ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ, ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਤਾਂ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਸੁਣਨ ਚ ਆਇਆ ਕਿ ਤਿੰਨ ਵੱਜੀਆਂ।
ਤੇ ਕੀ ਨਾਂ ਸੀ ਇਹਦਾ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭੱਦਰਕਾਲੀ।
ਇਹ ਕੋਲ ਦਾ ਹੀ ਰਹਿਣ ਵਾਲਾ ਸੀ?
ਹਾਂਜੀ ਹਾਂਜੀ, ਕੋਲ ਤੇ।
ਤਾਂ ਪਤਾ ਲੱਗਾ ਕੌਣ ਨੌਜਵਾਨ ਨੇ?
ਨਹੀਂ, ਉਹਦਾ ਨਹੀਂ ਹਲੇ ਪਤਾ ਲੱਗਾ, ਇਨਕੁਆਰੀ ਚੱਲਣ ਦੀ ਹੈ।
ਹੂੰ ਤੇ ਕੀ ਮੰਗ ਆ ਤੁਹਾਡੀ, ਕਿਉਂਕਿ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ?
ਨਹੀਂ, ਮੰਗ ਤਾਂ ਇਹੀ ਆ ਕਿ ਹੁਣ ਆਮ ਬੰਦਾ ਰੇਹੜੀ ਉਹਨੇ ਲਾਈ ਵਿਚਾਰੇ ਨੇ, ਫਾਇਰਿੰਗ ਕਰਕੇ ਚੱਲ ਗਏ। ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਜਦ ਤੋਂ ਜਦ ਫੜਿਆ ਜਾਵੇ ਜਿਹਨੇ ਵੀ ਫਾਇਰਿੰਗ ਕੀਤੀ ਹੈ।
ਸਕੂਲ ਹੈ, ਉੱਥੇ ਰੇਹੜੀ ਲਾਉਂਦੇ ਸੀਗੇ ਯਸ਼ ਯਸ਼ ਹੋਣੀ, ਜੋ ਪਚਵੰਜਾ ਕੁ ਸਾਲ ਇਹਨਾਂ ਦੀ ਉਮਰ ਆ, ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ। ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ, ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਅ, ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਊਗਾ।
ਥਾਣਾ ਕਿੰਨੀ ਕੁ ਦੂਰ ਸੀ ਮੈਡਮ ਜੀ?
ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਥਾਣਾ ਕਿੰਨੀ ਕੁ ਦੂਰ ਹੈ?
ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ 'ਚ ਪਤਾ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਮੈਡਮ, ਥਾਣਾ ਮੈਡਮ, ਥਾਣਾ ਕਿੰਨੀ ਕੁ ਦੂਰ ਸੀ ਉੱਥੇ ਜੀ?
ਮੈਡਮ, ਕਾਰਨ ਕੀ ਰਿਹਾ ਜੀ?
ਥਾਣੇ ਦੀ ਦੇਖੋ ਕਾਰਨ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ ਇਹਨਾਂ ਦੀ ਜਾਂ?
ਥਾਣਾ ਕਿੰਨੀ ਕੁ ਦੂਰ ਸੀ ਮੈਡਮ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ ਸੌ ਡੇਢ ਸੌ ਮੀਟਰ ਤੇ।
ਕੀ ਕਾਰਵਾਈ ਕੀਤੀ ਗਈ ਹੈ ਜੀ? ਕੀ ਕਾਰਵਾਈ ਹੋ ਰਹੀ ਹੈ?
ਮੈਡਮ, ਉੱਥੇ ਲੋਕ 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 ਕਹਿ ਰਹੇ ਕਿ ਨਾਮ ਲਾਈਟਾਂ ਨਹੀਂ ਬੰਦ ਪਈਆਂ ਸਾਰੀਆਂ ਉੱਥੇ, ਸਾਡੇ ਕੋਲ ਬਿਆਨ ਆ ਗਏ, ਉੱਥੇ ਕੀ ਵੇਖਦੇ ਤੁਸੀਂ?
ਯਾਰ ਛੱਡ ਦੇ, ਕੀ ਕਰਦਾ ਪਿਆ? ਮੈਡਮ
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ
ਮੈਡਮ, ਹੁਣ
ਹਾਂਜੀ, ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਮੈਡਮ ਮੈਡਮ,
ਪੁਲਿਸ ਵੱਲੋਂ
ਸਰ, ਲੱਗਦਾ ਨਹੀਂ ਕਿ ਲਾਅ
ਲੱਗਦਾ ਨਹੀਂ ਥਾਣੇ ਦੇ
ਕੀ ਕਾਰਵਾਈ ਹੁਣ ਕੀਤੀ?
ਐਂਡ ਆਰਡਰ ਬਿਲਕੁਲ
ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ, ਕੋਈ ਸਾਢੇ ਛੇ ਦੀ
ਓ ਯਾਰ, ਚੁੱਪ ਕਰ
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ,
ਗੱਲ ਹੈ।
ਯਾਰ, ਬੰਟੀ, ਹੱਥ ਪਿੱਛੇ ਰੱਖ ਯਾਰ।
ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ ਕਰੀ-
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਸਰ, ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਬਿਲਕੁਲ ਫੇਲ ਹੋ ਰਿਹਾ?
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ? ਲੈ, ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਲਾ- ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ।
ਸਰ, ਥਾਣੇ ਤੋਂ ਕੁਝ ਸਮੇਂ ਦੂਰੀ ਤੇ ਜਿਹੜਾ ਗੋਲੀਆਂ ਚੱਲਣ ਦਾ।
ਲਾ ਐਂਡ ਆਰਡਰ, ਹਾਂਜੀ ਸਰ।
ਉਹ ਇੱਕ ਮੈਡਮ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ ਗਈ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ।
ਕੋਈ।